ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਤਿ ਸੰਗਤ ਜੀਓ, ਚੱਲ ਰਹੀ ਲੜੀਵਾਰ ਵਿਚਾਰ ਦੇ ਨਾਲ ਜੁੜੀਏ ਜੀ। ਪਿਛਲੇ ਦੀਵਾਨਾਂ ਤੱਕ ਅਸੀਂ ਛੇ ਅਸ਼ਟਪਦੀਆਂ ਜਿਹੜੀਆਂ ਉਹ ਪੂਰੀਆਂ ਕਰ ਲਈਆਂ ਸੀ। ਅੱਗੇ ਸੱਤ ਨੰਬਰ ਅਸ਼ਟਪਦੀ ਜਿਸ ਦੀ ਵਿਚਾਰ ਅਸੀਂ ਕਰਨ ਦਾ ਯਤਨ ਕਰਨਾ ਹੈ। ਆਓ ਜਿੰਨੇ ਕੁ ਸਤ ਸੰਗਤ ਰੂਪ ਦੇ ਵਿੱਚ ਆਪ ਜੀ ਜੁੜ ਕੇ ਬੈਠੇ ਹੋ, ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਇਹਨੂੰ ਅਚਰਜ ਨਹੀਂ ਕਰਨਾ। ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਅਚਰਜ ਹੈ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਔਖੀ ਘੜੀ ਨਾ ਦੇਖੀ ਦੇਖਣ ਦੇ, ਉਹਦੇ ਵਿੱਚ ਵੀ ਆਉਂਦਾ ਇਹ ਬਚਨ। ਇਹਦਾ ਥੋੜ੍ਹਾ ਜਿਹਾ ਅੱਖਰ ਔਖਾ ਲੱਗਦਾ, ਇਸ ਕਰਕੇ ਇਹਦੇ ਜਿਹੜਾ ਉਚਾਰਨ ਦੇ ਵਿੱਚ ਅੰਤਰ ਪੈ ਜਾਂਦਾ। ਉਹਦਾ ਸਿੱਧਾ ਜਿਹਾ ਹੈ, ਇਹਨੂੰ ਦੋ ਜਗ੍ਹਾ ਕਰ ਲਓ, ਐੜੇ ਨੂੰ ਹਟਾ ਲਓ ਤੇ ਐੜੇ ਨੂੰ ਹਟਾ ਕੇ ਪਿੱਛੇ ਰਹਿ ਗਿਆ ਚਰਜ, ਤੇ ਜਦੋਂ ਚਰਜ ਉਚਾਰਨ ਹੋ ਗਿਆ ਤੇ ਫਿਰ ਉਹਦੇ ਨਾਲ ਐੜਾ ਲਾ ਲਓ, ਅਚਰਜ। ਹੁੰਦਾ ਉਦੋਂ ਹੈ ਜਦੋਂ ਅਸੀਂ ਉਚਾਰਨ ਕਰਨ ਲੱਗਿਆਂ ਪਹਿਲੇ ਅੱਖਰ ਅਲੱਗ ਕਰ ਲੈਣੇ। ਅਚਰਜ, ਅਚਰਜ ਦੋ ਚੀਜ਼ਾਂ ਨੇ। ਹੁਣ ਅਚਰਜ ਕਿਉਂ ਹੋ ਰਿਹਾ? ਕਿਉਂਕਿ ਐੜਾ ਤੇ ਚੱਚਾ ਪਹਿਲਾਂ ਅਸੀਂ ਇੱਕ ਜਗ੍ਹਾ ਕਰ ਲਿਆ, ਅਚਰਜ। ਜਦੋਂ ਉਹਨੂੰ ਅਸੀਂ ਅਚਰਜ ਪੜ੍ਹਨਾ ਤੇ ਐੜਾ ਪਹਿਲਾਂ ਅਲੱਗ ਹੋ ਗਿਆ ਤੇ ਪਿਛਲੇ ਜਿਹੜੇ ਤਿੰਨ ਅੱਖਰ ਨੇ ਉਹ ਅਲੱਗ ਹੋ ਗਏ। ਬਾਣੀ ਦੇ ਵਿੱਚ ਕਿਤੇ ਵੀ ਜਿਹੜਾ ਅੱਖਰ ਸਾਨੂੰ ਲੱਗ ਰਿਹਾ, ਜੇ ਉਹ ਅੱਖਰ ਜ਼ਿਆਦਾ ਵੱਡਾ ਹੈ ਤੇ ਉਹਦੇ ਦੋ ਦੋ ਅੱਖਰ ਕਰ ਲਓ, ਜੇ ਉਹ ਹੈ ਤੇ ਉਹਦੇ ਪਹਿਲਾ ਅੱਖਰ ਅਲੱਗ ਕਰਕੇ ਇੱਦਾਂ ਜਿਹੜਾ ਇਹਦਾ ਉਚਾਰਨ ਕਰ ਸਕਦੇ ਹਾਂ। ਸਾਧ ਜਨਾ ਕੀ ਅਚਰਜ ਕਥਾ।
ਸਾਹਿਬ ਨੇ ਬਖਸ਼ਿਸ਼ ਕੀਤੀ। ਅਗਮ ਅਗਾਧ ਪਾਰ ਬ੍ਰਹਮ ਸੋਏ। ਅਗਮ ਗਮ ਕਹਿੰਦੇ ਆ ਵੀ ਸਾਡੀ ਪਹੁੰਚ, ਜਿੱਥੋਂ ਤੱਕ ਸਾਡੀ ਪਹੁੰਚ ਹੋ ਸਕਦੀ ਹੈ। ਸਤਿਗੁਰੂ ਕਹਿੰਦੇ ਜਿਹੜਾ ਰੱਬ ਹੈ ਨਾ, ਉਹ ਅਗਮ ਅਗਾਧ ਹੈ, ਸਾਡੀ ਸੋਚ ਤੋਂ ਪਰੇ ਹੈ, ਅਥਾਹ ਹੈ। ਅਗਾਧ ਦਾ ਭਾਵ ਅਥਾਹ, ਪਾਰ ਬ੍ਰਹਮ ਸੋਏ, ਉਹ ਜਿਹੜਾ ਪਾਰ ਬ੍ਰਹਮ ਰੱਬ ਹੈ ਉਹ ਸਾਡੀ ਸੋਚ ਤੋਂ ਪਰੇ ਹੈ, ਅਥਾਹ ਹੈ। ਪਰ ਹਾਂ, ਇੰਨਾ ਕੁ ਜ਼ਰੂਰ ਹੈ, ਜੋ ਜੋ ਕਹੈ ਸੋ ਮੁਕਤਾ ਹੋਏ। ਜਿਹੜਾ ਜਿਹੜਾ ਵੀ ਉਹਨੂੰ ਸਿਮਰਦਾ ਹੈ, ਜਿਹੜਾ ਜਿਹੜਾ ਉਹਨੂੰ ਕਹਿੰਦਾ ਹੈ, ਉਹ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਬੰਧਨ ਨਹੀਂ ਰਹਿੰਦੇ। ਸੁਨ ਮੀਤਾ ਨਾਨਕ ਬਿਨਵੰਤਾ, ਐ ਮਿੱਤਰ ਜੀ ਸੁਣੋ, ਹੇ ਮਿੱਤਰ ਸੁਣੋ। ਨਾਨਕ ਬਿਨਵੰਤਾ ਦਾ ਭਾਵ ਹੈ ਨਾਨਕ ਬੇਨਤੀ ਕਰਦਾ। ਕੀ ਬੇਨਤੀ ਕਰਦੇ ਨੇ? ਸਾਧ ਜਨਾ ਕੀ ਅਚਰਜ ਕਥਾ। ਜਿਹੜੇ ਸਾਧ ਜਨ ਹਨ, ਜਿਹੜੇ ਗੁਰੂ ਦੀ ਸੰਗਤ ਕਰਦੇ ਨੇ, ਉਹਨਾਂ ਦੀ ਜਿਹੜੀ ਕਥਾ ਹੈ ਉਹ ਅਚਰਜ ਹੈ, ਉਹ ਬੇਅੰਤ ਹੈ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਅੱਗੇ ਹੈ ਜੀ ਅਸ਼ਟਪਦੀ। ਅਸ਼ਟਪਦੀ। ਸਾਧ ਕੈ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੁਗਿਆਨ। ਪ੍ਰਗਟੈ, ਇਹਨੂੰ ਪੜ੍ਹਨਾ ਜੀ। ਸਾਧ ਕੈ ਸੰਗ ਬੂਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ, ਸਾਧ ਕੈ ਸੰਗ ਪਾਏ ਨਾਮ ਰਤਨ, ਸਾਧ ਕੈ ਸੰਗ ਏਕ ਊਪਰ ਜਤਨ, ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹਿ ਸਮਾਨੀ। ਇੱਥੇ ਅਸ਼ਟਪਦੀ ਦੇ ਵਿੱਚ ਗੁਰੂ ਦੇ ਸੰਗ ਦੀ ਗੱਲ ਕੀਤੀ ਹੈ ਜੀ। ਜਿਹੜੇ ਜਿਹੜੇ ਗੁਰੂ ਦਾ ਸੰਗ ਕਰਦੇ ਆ ਉਹਨਾਂ ਨੂੰ ਕੀ ਪ੍ਰਾਪਤ ਹੁੰਦਾ ਹੈ। ਹੁਣ ਇੱਥੇ ਇੱਕ ਅੱਖਰ ਆ ਰਿਹਾ ਸਾਧ। ਹੁਣ ਕਈ ਵਾਰ ਕੀ ਹੁੰਦਾ ਹੈ ਸਾਧ ਸੰਗਤ ਜੀ, ਕਿਸੇ ਅੱਖਰ ਨੂੰ ਕਿਸੇ ਇੱਕ ਸ਼ਖਸੀਅਤ ਦੇ ਨਾਲ ਜੋੜ ਕੇ ਰੱਖ ਦਿੱਤਾ।
ਇੱਥੇ ਸਾਧ ਦਾ ਭਾਵ ਗੁਰੂ ਹੈ। ਕਿਉਂ? ਕਿਉਂਕਿ ਇੱਕ ਵਚਨ ਦੀ ਗੱਲ ਚੱਲ ਰਹੀ ਹੈ। ਹੁਣ ਤੁਸੀਂ ਕਹੋਗੇ ਇੱਕ ਵਚਨ ਦੀ ਗੱਲ ਚੱਲਦੀ ਹੈ ਤੇ ਔਂਕੜ ਆਉਂਦੀ ਹੈ। ਔਂਕੜ ਇਸ ਕਰਕੇ ਨਹੀਂ ਆ ਰਹੀ ਕਿਉਂਕਿ ਨਾਲ ਸੰਬੰਧਗੀ ਆ ਗਿਆ। ਇਹ ਵਿਆਕਰਣ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਹੈ। ਹੈ ਇੱਕ ਵਚਨ ਦੀ ਗੱਲ ਚੱਲ ਰਹੀ ਹੈ, ਪਰ ਗੁਰਬਾਣੀ ਵਿਆਕਰਣ ਇਸ ਗੱਲ ਨੂੰ ਕਹਿੰਦੀ ਹੈ, ਹਾਮੀ ਭਰਦੀ ਹੈ ਵੀ ਜਿੱਥੇ ਨਾਲ ਸੰਬੰਧਗੀ ਆ ਜਾਏ ਉੱਥੇ ਔਂਕੜ ਹਟ ਜਾਂਦੀ ਹੈ। ਹੁਣ ਇੱਥੇ ਗੁਰੂ ਦੀ ਗੱਲ ਚੱਲ ਰਹੀ ਹੈ, ਕਿਸੇ ਸ਼ਖਸੀਅਤ ਦੀ ਗੱਲ ਨਹੀਂ ਚੱਲ ਰਹੀ। ਜਿਹਨੂੰ ਸਾਧ ਜਾਂ ਸੰਤ ਬਣਾ ਕੇ ਪੂਜਿਆ ਜਾਂਦਾ ਹੈ, ਉਹਦੀ ਗੱਲ ਇੱਥੇ ਨਹੀਂ ਚੱਲ ਰਹੀ, ਕਿਉਂਕਿ ਜੋ ਜੋ ਬਖਸ਼ਿਸ਼ਾਂ, ਜੋ ਜੋ ਬਰਕਤਾਂ ਇੱਥੋਂ ਮਿਲ ਰਹੀਆਂ ਨੇ, ਉਹ ਕੇਵਲ ਗੁਰੂ ਹੀ ਦੇ ਸਕਦਾ ਹੈ। ਗੁਰੂ ਦੀ ਸੰਗਤ ਦੇ ਵਿੱਚੋਂ ਹੀ ਮਿਲ ਸਕਦੀ ਹੈ ਔਰ ਗੁਰੂ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ। ਕੋਈ ਬਾਣੀ ਪੜ੍ਹਨ ਵਾਲਾ ਹੋ ਸਕਦਾ ਹੈ, ਕੋਈ ਪ੍ਰਚਾਰਕ ਹੋ ਸਕਦਾ ਹੈ, ਕੋਈ ਬੰਦਗੀ ਕਰਨ ਵਾਲਾ ਹੋ ਸਕਦਾ ਹੈ, ਪਰ ਗੁਰੂ ਨਹੀਂ ਹੋ ਸਕਦਾ। ਭਾਵੇਂ ਕੋਈ ਵੀ ਹੈ, ਗੁਰੂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਔਰ ਜੇ ਕੋਈ ਕਰੇਗਾ ਤੇ ਬਾਣੀ ਕਹਿੰਦੀ ਮੂਰਖ ਹੈ, ਉਹ ਮੂਰਖ ਹੈ। ਉਹਦਾ ਫੈਸਲਾ ਮਹਾਰਾਜ ਨੇ ਕੀਤਾ ਸੀ, ਹੰਸਾ ਵੇਖ ਤਰੰਦਿਆਂ ਬੱਗਾ ਪਿਆ ਆਇਆ ਚਾਉ, ਡੁੱਬ ਮੋਏ ਬਗ ਬਪੜੇ ਸਿਰ ਤਰੂ ਉੱਪਰ ਪਾਉ। ਸਾਹਿਬ ਨੇ ਬਖਸ਼ਿਸ਼ ਕੀਤੀ, ਸਾਧ ਕੈ ਸੰਗ ਮੁਖ ਉਜਲ ਹੋਤ, ਜਿਹੜਾ ਆਪਣੇ ਗੁਰੂ ਦਾ ਸੰਗ ਕਰਦਾ। ਹੁਣ ਗੁਰੂ ਦਾ ਸੰਗ ਕੀ ਹੈ, ਇਹਨੂੰ ਵੀ ਥੋੜਾ ਜਿਹਾ ਪਹਿਲਾਂ ਅਸ਼ਟਪਦੀ ਦੇ ਵਿਚਾਰ ਤੋਂ ਪਹਿਲਾਂ ਸਮਝ ਲਈਏ। ਗੁਰੂ ਦਾ ਸੰਗ ਕੀ ਹੈ, ਗੁਰੂ ਦਾ ਸੰਗ ਕਿਵੇਂ ਹੁੰਦਾ ਹੈ? ਗੁਰੂ ਦਾ ਸੰਗ ਏਦਾਂ ਨਹੀਂ ਹੁੰਦਾ ਵੀ ਅਸੀਂ ਕਿੰਨਾ ਸਮਾਂ ਗੁਰੂ ਦੇ ਨੇੜੇ ਬੈਠਦੇ ਹਾਂ। ਇਹ ਠੀਕ ਹੈ, ਇਹ ਸਤ ਸੰਗਤ ਇੱਕ ਹੈ, ਆਪਾਂ ਇਹ ਤੋਂ ਇਨਕਾਰੀ ਨਹੀਂ ਹੋ ਸਕਦੇ। ਪਰ ਜਦੋਂ ਗੁਰੂ ਦੇ ਸੰਗ ਦੀ ਗੱਲ ਕਰੀਏ ਨਾ ਜੀ, ਤੇ ਗੁਰੂ ਦਾ ਸੰਗ ਇਕੱਲਾ ਇਹ ਹੀ ਨਹੀਂ ਹੈ ਵੀ ਅਸੀਂ ਇੰਨੇ ਘੰਟੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੇ। ਨਹੀਂ, ਤੁਸੀਂ ਕਿੰਨਾ ਸਮਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਜ਼ਾਰ ਰਹੇ ਹੋ, ਤੇ ਉਹ ਇਕੱਲਾ ਸਰੀਰਕ ਤੌਰ ਤੇ ਨਹੀਂ, ਮਾਨਸਿਕ ਤੌਰ ਤੇ ਵੀ। ਜਿਹੜਾ ਗੁਰੂ ਦਾ ਸੰਗ ਹੈ ਉਹ ਇਕੱਲਾ ਸਰੀਰਕ ਤੌਰ ਤੇ ਨਹੀਂ ਹੁੰਦਾ, ਉਹ ਮਾਨਸਿਕ ਤੌਰ ਤੇ ਹੁੰਦਾ ਹੈ। ਤੁਸੀਂ ਮਾਨਸਿਕ ਤੌਰ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਰਹੇ ਹੋ? ਤੁਸੀਂ ਵਿਚਰਦਿਆਂ ਹੋਇਆਂ, ਕੰਮਕਾਰ ਕਰਦਿਆਂ ਹੋਇਆਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਰਹੇ ਹੋ, ਜਾਂ ਇਕੱਲਾ ਗੁਰਦੁਆਰੇ ਤੱਕ ਹੀ ਹੈ? ਸਾਹਿਬ ਦੀ ਬਾਣੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਗੁਰ ਸਭਾ ਏਵ ਨਾ ਪਾਈਐ। ਗੁਰੂ ਦੀ ਸੰਗਤ ਏਦਾਂ ਨਹੀਂ ਮਿਲਦੀ, ਨਾ ਨੇੜੇ ਨਾ ਦੂਰ। ਕੋਈ ਕਿੰਨਾ ਨੇੜੇ ਹੈ, ਕੋਈ ਕਿੰਨਾ ਦੂਰ ਹੈ, ਇਹ ਫੈਸਲਾ ਨਹੀਂ ਹੋ ਸਕਦਾ। ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਦੂਰ। ਮਹਾਰਾਜ ਕਹਿੰਦੇ ਸਤਿਗੁਰੂ ਮਿਲਦਾ ਹੀ ਉਹਨਾਂ ਨੂੰ ਹੈ ਜਿਨ੍ਹਾਂ ਦਾ ਮਨ ਗੁਰੂ ਦੇ ਨੇੜੇ ਰਹਿੰਦਾ। ਕਈ ਵਾਰ ਇਹ ਹੁੰਦਾ ਵੀ ਅਸੀਂ ਤਨ ਦੇ ਤੌਰ ਤੇ, ਮੇਰੇ ਵਰਗਾ ਸਾਰੀ ਜ਼ਿੰਦਗੀ ਗੁਰਦੁਆਰੇ ਗੁਜ਼ਾਰ ਦਿੰਦਾ, ਪਰ ਮਨ ਦੇ ਤੌਰ ਤੇ ਇੱਕ ਪਲ ਵਾਸਤੇ ਵੀ ਗੁਰੂ ਦੇ ਨੇੜੇ ਨਹੀਂ ਹੁੰਦਾ। ਤੇ ਕਈ ਵਾਰ ਉਹ ਨੇ, ਮੈਂ ਉਹਨਾਂ ਨੂੰ ਸ਼ਾਬਾਸ਼ੀ ਨਹੀਂ ਦੇ ਰਿਹਾ ਵੀ ਕਈ ਵਾਰ ਉਹ ਗੁਰਦੁਆਰੇ ਨਹੀਂ ਆਉਂਦੇ, ਪਰ ਉਹਨਾਂ ਦੇ ਜੀਵਨ ਦੇ ਵਿੱਚ ਗੁਰੂ ਦਾ ਡਰ ਤੇ ਭਉ ਇੰਨਾ ਹੈ ਵੀ ਉਹ ਗੁਰੂ ਦੇ ਉਪਦੇਸ਼ ਨੂੰ ਕਮਾ ਜਾਂਦੇ ਨੇ। ਇੱਕ ਘਟਨਾ ਅਸੀਂ ਪਹਿਲਾਂ ਸਾਂਝੀ ਕੀਤੀ ਸੀ, ਵਿਸ਼ੇ ਦੇ ਨਾਲ ਸੰਬੰਧਿਤ ਹੈ, ਗੱਲ ਸਮਝ ਆਏਗੀ, ਮੈਂ ਤਾਂ ਕਰਕੇ ਦੁਹਰਾ ਰਿਹਾ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਗਤ ਕਰਨ ਦੇ ਵਾਸਤੇ ਚਾਰ ਸਿੱਖ ਆਪਣੇ ਘਰ ਤੋਂ ਤੁਰਦੇ ਆ। ਜਾਂ ਕਈਆਂ ਨੇ ਇਹਨੂੰ ਇਦਾਂ ਵੀ ਪੇਸ਼ ਕੀਤਾ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਨੇ ਤੇ ਚਾਰ ਸਿੱਖ ਨੇ ਜਿਹੜੇ ਰਾਤ ਨੂੰ ਪਹਿਰਾ ਦੇ ਰਹੇ ਆ। ਜਦੋਂ ਪਹਿਰਾ ਦੇ ਰਹੇ ਤੇ ਉਹਨਾਂ ਵੇਖਿਆ ਵੀ ਨਾਲ ਕੋਈ ਮੇਲਾ ਲੱਗਿਆ ਹੋਇਆ, ਉੱਥੇ ਰੌਣਕਾਂ ਲੱਗੀਆਂ ਹੋਈਆਂ ਨੇ। ਦੋ ਨੇ ਮਨ ਬਣਾ ਲਿਆ ਵੀ ਰਾਤ ਨੂੰ ਕਿਹੜਾ ਕਿਸੇ ਨੂੰ ਪਤਾ ਲੱਗਣਾ, ਆਪਾਂ ਜਾ ਕੇ ਮੇਲਾ ਵੇਖ ਕੇ ਆ ਜਾਂਦੇ ਹਾਂ, ਉੱਥੇ ਕਿਹੜਾ ਕਿਸੇ ਨੂੰ ਪਤਾ ਲੱਗਣਾ, ਸਾਰੇ ਸੁੱਤੇ ਪਏ ਆ, ਆਪਾਂ ਜਾਂਦੇ ਹਾਂ, ਜਾ ਕੇ ਮੇਲਾ ਦੇਖ ਕੇ ਵਾਪਸ ਆ ਜਾਂਗੇ। ਹੁਣ ਉਹ ਦੋਵੇਂ ਚਲੇ ਗਏ। ਉਹਨਾਂ ਮੇਲਾ ਜ਼ਰੂਰ ਵੇਖਿਆ, ਮਨ ਦੇ ਵਿੱਚ ਇਹੀ ਡਰ ਡਰ ਰਿਹਾ ਖੋਰੇ ਸਤਿਗੁਰੂ ਨੂੰ ਪਤਾ ਨਾ ਲੱਗ ਜਾਏ, ਮਹਾਰਾਜ ਨੂੰ ਪਤਾ ਲੱਗ ਗਿਆ ਤੇ ਕੀ ਵਾਪਰੇਗਾ, ਕੀ ਜਵਾਬ ਦੇਵਾਂਗੇ। ਉਹ ਮੇਲੇ 'ਚ ਗਏ ਜ਼ਰੂਰ, ਪਰ ਉਹਨਾਂ ਦਾ ਮਨ ਲੱਗਾ ਨਹੀਂ। ਜਿਹੜੇ ਦੋ ਪਹਿਰੇ ਤੇ ਨਾ, ਉਹ ਸਾਰੀ ਰਾਤ ਇਹੀ ਸੋਚਦੇ ਰਹੇ, ਉਹ ਤੇ ਰੌਣਕਾਂ ਕਰ ਰਹੇ ਹੋਣਗੇ, ਜੇ ਅਸੀਂ ਵੀ ਚਲੇ ਜਾਂਦੇ ਤਾਂ ਕੀ ਘਟ ਜਾਂਦਾ। ਤਰ੍ਹਾਂ ਤਰ੍ਹਾਂ ਦੀਆਂ ਉੱਥੇ ਵਸਤੂਆਂ ਖਾ ਰਹੇ ਹੋਣਗੇ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾ ਰਹੇ ਹੋਣਗੇ, ਬੜਾ ਰੰਗ ਤਮਾਸ਼ੇ ਵੇਖ ਰਹੇ ਹੋਣਗੇ, ਬੜਾ ਕੁਝ ਵੇਖ ਰਹੇ ਹੋਣਗੇ, ਕੀ ਘਟ ਜਾਂਦਾ ਜੇ ਅਸੀਂ ਵੀ ਚਲੇ ਜਾਂਦੇ। ਸਵੇਰੇ ਵੇਖਿਆ ਮਹਾਰਾਜ ਨੇ ਦੋ ਸਿੱਖਾਂ ਨੂੰ ਕਿਹਾ ਜਿਹੜੇ ਪਹਿਰੇ ਤੇ ਸੀ ਵੀ ਤੁਸੀਂ ਗੈਰ ਹਾਜ਼ਰ ਸੀ ਰਾਤ ਭਾਈ। ਜਿਹੜੇ ਪਹਿਰੇ ਤੇ ਸੀ ਉਹਨਾਂ ਨੂੰ ਮਹਾਰਾਜ ਨੇ ਕਿਹਾ ਵੀ ਰਾਤੀ ਤੇ ਤੁਸੀਂ ਗੈਰ ਹਾਜ਼ਰ ਸੀ। ਕਹਿੰਦੇ ਨਹੀਂ ਮਹਾਰਾਜ, ਅਸੀਂ ਤੇ ਸਾਰੀ ਰਾਤ ਇੱਥੇ ਗੁਜ਼ਾਰੀ। ਮਹਾਰਾਜ ਅਸੀਂ ਤੇ ਇੱਥੇ ਸੀ, ਇਹ ਦੋਵੇਂ ਨੇ, ਇਹ ਦੋਵੇਂ ਬਾਹਰ ਗਏ ਸੀ, ਇਹ ਤੇ ਆਏ ਵੀ ਦਿਨ ਚੜ੍ਹਦੇ ਤੇ। ਮਹਾਰਾਜ ਕਹਿੰਦੇ ਨਾ ਭਾਈ, ਇਹ ਭਾਵੇਂ ਉੱਥੇ ਸੀ ਪਰ ਇਹਨਾਂ ਦਾ ਮਨ ਸਤਿਗੁਰੂ ਦੇ ਭਾਉ ਦੇ ਵਿੱਚ ਸੀ, ਉੱਥੇ ਰਹਿ ਕੇ ਵੀ ਇਹ ਡਰ ਰਹੇ ਸੀ। ਪਰ ਤੁਸੀਂ ਭਾਵੇਂ ਪਹਿਰਾ ਇੱਥੇ ਦੇ ਰਹੇ ਸੀ ਪਰ ਤੁਹਾਡਾ ਮਨ ਮੇਲਾ ਵੇਖ ਰਿਹਾ ਸੀ ਵੀ ਜੇ ਚਲੇ ਜਾਂਦੇ ਤੇ ਕੀ ਗੁਜ਼ਰਦਾ, ਵਧੀਆ ਹੁੰਦਾ। ਹੁਣ ਇਹੀ ਗੱਲ ਸਾਡੇ ਜੀਵਨ ਦੇ ਵਿੱਚ ਹੈ। ਕਈ ਵਾਰ ਅਸੀਂ ਗੁਰਦੁਆਰੇ ਆ ਕੇ ਵੀ ਗੁਰਦੁਆਰੇ ਨਹੀਂ ਆਉਂਦੇ, ਤੇ ਕਈ ਵਾਰ ਕੋਈ ਇਨਸਾਨ ਗੁਰਦੁਆਰੇ ਨਹੀਂ ਆਇਆ ਪਰ ਉਹਦੇ ਮਨ ਦੇ ਵਿੱਚ ਬੁਰਾਈ ਨਹੀਂ ਹੈ। ਹੁਣ ਜਿਹੜੇ ਗੁਰਦੁਆਰੇ ਆ ਕੇ ਸਾਰਾ ਕੁਝ ਕਰ ਜਾਂਦੇ, ਉਹਨਾਂ ਦਾ ਆਉਣ ਦਾ ਕੋਈ ਲਾਭ ਥੋੜ੍ਹੀ ਹੋਇਆ। ਇਹਨੂੰ ਸਤਿਗੁਰੂ ਨੇ ਕਿਹਾ ਵੀ ਗੁਰੂ ਦਾ ਸੰਗ ਕਰਨਾ, ਤੇ ਗੁਰੂ ਦਾ ਸੰਗ ਜਿੱਥੇ ਵੀ ਅਸੀਂ ਬੈਠੇ ਹਾਂ ਉੱਥੇ ਗੁਰੂ ਦਾ ਸੰਗ ਕਰਨਾ ਲਾਜ਼ਮੀ ਹੈ। ਤੇ ਗੁਰੂ ਦਾ ਸੰਗ ਇਕੱਲਾ ਸਰੀਰਕ ਤੌਰ ਤੇ ਨਹੀਂ ਹੁੰਦਾ, ਗੁਰੂ ਦਾ ਸੰਗ ਸੁਰਤ ਦੇ ਤੌਰ ਤੇ ਹੁੰਦਾ ਹੈ।
ਜੇ ਸੁਰਤ ਦੇ ਤੌਰ ਤੇ ਅਸੀਂ ਗੁਰੂ ਦਾ ਸੰਗ ਕਰ ਰਹੇ ਹਾਂ ਤੇ ਅਸੀਂ ਜਿੱਥੇ ਵੀ ਬੈਠੇ ਹਾਂ ਉੱਥੇ ਸਾਡੀ ਸੰਗਤ ਹੋ ਰਹੀ ਹੈ। ਔਰ ਜੇ ਗੁਰਦੁਆਰੇ ਆ ਕੇ ਵੀ ਸਾਡੇ ਮਨ ਦੇ ਵਿੱਚ ਗੁਰੂ ਦਾ ਭਾਵ ਨਹੀਂ ਹੈ ਤੇ ਗੁਰਦੁਆਰੇ ਆ ਕੇ ਵੀ ਸਾਡੀ ਸੰਗਤ ਨਹੀਂ ਹੋ ਰਹੀ। ਹੁਣ ਇੱਥੇ ਜਿਹੜਾ ਸਾਧ ਕੈ ਸੰਗ ਦਾ ਭਾਵ ਆਇਆ ਨਾ, ਤੇ ਸਾਧ ਕੈ ਸੰਗ ਦਾ ਭਾਵ ਹੈ ਜਿਹੜਾ ਸਿੱਖ ਗੁਰੂ ਦੇ ਬਚਨ ਦੇ ਮੁਤਾਬਕ ਤੁਰ ਰਿਹਾ ਹੈ, ਉਹਦੇ ਜੀਵਨ ਦੇ ਅੰਦਰ ਇਹ ਬਦਲਾਅ ਆਏਗਾ। ਜਿਹੜਾ ਮਾਨਸਿਕ ਤੌਰ ਤੇ ਸੰਗਤ ਕਰ ਰਿਹਾ, ਉਹਦੇ ਜੀਵਨ ਦੇ ਵਿੱਚ ਇਹ ਬਦਲਾਅ ਆਏਗਾ। ਜਿਹੜਾ ਸੁਰਤ ਦੇ ਤੌਰ ਤੇ ਗੁਰੂ ਦੇ ਉਪਦੇਸ਼ ਨੂੰ ਕਮਾ ਰਿਹਾ, ਉਹਦੇ ਜੀਵਨ ਦੇ ਅੰਦਰ ਇਹ ਬਦਲਾਅ ਆਏਗਾ। ਸਤਿਗੁਰੂ ਨੇ ਬਖਸ਼ਿਸ਼ ਕੀਤੀ, ਸਾਧ ਕੈ ਸੰਗ ਮੁਖ ਊਜਲ ਹੋਤ। ਜਿਹੜਾ ਗੁਰੂ ਦਾ ਸੰਗ ਕਰਦਾ ਉਹਦਾ ਮੁਖ ਉਜਲਾ ਹੁੰਦਾ ਹੈ। ਸਾਧ ਸੰਗ ਮਲ ਸਗਲੀ ਖੋਤ, ਗੁਰੂ ਦਾ ਸੰਗ ਕਰਦੇ ਉਹਦੇ ਮਨ ਦੇ ਵਿੱਚੋਂ ਸਾਰੀ ਮੈਲ ਦੂਰ ਹੋ ਜਾਂਦੀ ਹੈ। ਸਾਧ ਕੇ ਸੰਗ ਮਿਟੈ ਅਭਿਮਾਨ, ਜਿਹੜਾ ਗੁਰੂ ਦਾ ਸੰਗ ਕਰਦਾ ਉਹਦੇ ਜੀਵਨ ਦੇ ਵਿੱਚੋਂ ਅਭਿਮਾਨ, ਹੰਕਾਰ ਖਤਮ ਹੋ ਜਾਂਦਾ ਹੈ। ਸਾਧ ਕੇ ਸੰਗ ਪ੍ਰਗਟੈ ਸੋ ਗਿਆਨ, ਜਿਹੜਾ ਗੁਰੂ ਦਾ ਸੰਗ ਕਰਦਾ ਉਹਦੇ ਜੀਵਨ ਦੇ ਵਿੱਚ ਚੰਗੇ ਗਿਆਨ ਦੀ ਜਿਹੜੀ ਹੈ ਉਹ ਪ੍ਰਗਟਾਵਾ ਹੁੰਦਾ, ਚੰਗਾ ਗਿਆਨ ਆ ਜਾਂਦਾ ਹੈ। ਸਾਧ ਕੈ ਸੰਗ ਬੁਝੈ ਪ੍ਰਭ ਨੇਰਾ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਸੰਗ ਕਰਦਾ ਨਾ, ਗੁਰੂ ਦਾ ਸੰਗ ਕੀਤਿਆਂ ਉਹਨੂੰ ਅਹਿਸਾਸ ਹੋ ਜਾਂਦਾ, ਇਹ ਸਮਝ ਆ ਜਾਂਦੀ ਵੀ ਪ੍ਰਭੂ ਨੇੜੇ ਹੈ। ਇੱਕ ਸਮਝ ਕਦੋਂ ਆਈ? ਜਦੋਂ ਗੁਰੂ ਦਾ ਸੰਗ ਕੀਤਾ, ਜਦੋਂ ਗੁਰੂ ਦੀ ਸੰਗਤ ਕੀਤੀ ਤੇ ਗੁਰੂ ਦੀ ਸੰਗਤ ਦੇ ਵਿੱਚੋਂ, ਗੁਰੂ ਦੇ ਉਪਦੇਸ਼ ਦੇ ਵਿੱਚੋਂ ਇਸ ਗੱਲ ਦੀ ਸਮਝ ਆਈ ਵੀ ਰੱਬ ਦੂਰ ਨਹੀਂ ਹੈ, ਰੱਬ ਨੇੜੇ। ਇਹ ਗੱਲ ਗੁਰੂ ਨੇ ਸਿਖਾਈ। ਸਾਧ ਸੰਗ ਸਭ ਹੋਤ ਨਿਬੇੜਾ। ਬਾਦਸ਼ਾਹ ਜੀ ਕਹਿੰਦੇ ਸਾਰਿਆਂ ਦਾ ਨਿਬੇੜਾ, ਜਿਹੜੇ ਗੁਰੂ ਦੀ ਸੰਗਤ ਕਰਦੇ ਨੇ ਨਾ, ਸਾਰੇ ਵਿਕਾਰਾਂ ਦਾ ਨਿਬੇੜਾ ਉਹਨਾਂ ਦਾ ਹੋ ਜਾਂਦਾ ਹੈ। ਸਾਧ ਕੇ ਸੰਗ ਪਾਏ ਨਾਮ ਰਤਨ, ਗੁਰੂ ਦਾ ਸੰਗ ਕੀਤਿਆਂ ਹੀ ਨਾਮ ਰੂਪੀ ਰਤਨ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਸਾਧ ਕੈ ਸੰਗ ਏਕ ਊਪਰ ਜਤਨ, ਜਿਹੜਾ ਗੁਰੂ ਦਾ ਸੰਗ ਕਰਦਾ ਉਹ ਜਿਹੜੇ ਵੀ ਯਤਨ ਕਰਦਾ ਕੇਵਲ ਇੱਕ ਰੱਬ ਪਰਮਾਤਮਾ ਦੇ ਵਾਸਤੇ ਕਰਦਾ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ। ਮਹਾਰਾਜ ਕਹਿੰਦੇ ਗੁਰੂ ਦੇ ਬਾਰੇ ਕੌਣ ਬਿਆਨ ਕਰ ਸਕਦਾ ਭਾਈ, ਉਹ ਕਿੰਨੀਆਂ ਬਰਕਤਾਂ ਦਾ ਮਾਲਕ ਹੈ। ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਜਿਹੜੀ ਗੁਰੂ ਦੀ ਸੋਭਾ ਹੈ ਉਹ ਪ੍ਰਭੂ ਦੀ ਤੇ ਗੁਰੂ ਦੀ ਸੋਭਾ ਇੱਕੋ ਜਿਹੀ ਹੈ। ਅਗਲਾ ਪਦਾ ਹੈ ਜੀ, ਸਾਧ ਕੈ ਸੰਗ ਅਗੋਚਰ ਮਿਲੈ, ਸਾਧ ਕੈ ਸੰਗ ਸਦਾ ਪਰਫਲੈ, ਸਾਧ ਕੈ ਸੰਗ ਆਵੈ ਬਸ ਪੰਚਾ, ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਸਾਧ ਸੰਗ ਹੋਏ ਸਭ ਕੀ ਰੇਨ। ਸਾਧ ਕੈ ਸੰਗ ਮਨੋਹਰ ਬੈਨ। ਸਾਧ ਕੈ ਸੰਗ ਨਾ ਕਤਹੂ ਧਾਵੈ। ਸਾਧ ਸੰਗ ਅਸਥਿਰ ਮਨ ਪਾਵੈ। ਸਾਧ ਕੈ ਸੰਗ ਮਾਇਆ ਤੇ ਭਿੰਨ। ਸਾਧ ਸੰਗ ਨਾਨਕ ਪ੍ਰਭ ਸੁਪ੍ਰਸੰਨ। ਇਹਨੂੰ ਵੀ ਜਿੱਦਾਂ ਆਪਾਂ ਪਿਛਲਾ ਕੀਤਾ ਸੀ, ਇਹਨੂੰ ਵੀ ਉਸੇ ਤਰੀਕੇ ਦੇ ਨਾਲ ਕਰਨਾ ਜੀ। ਪ੍ਰਸੰਨ ਤੇ ਸੁਪ੍ਰਸੰਨ ਉਸੇ ਤਰੀਕੇ ਦੇ ਨਾਲ। ਸਾਧ ਕੈ ਸੰਗ ਅਗੋਚਰ ਮਿਲੈ। ਅਗੋਚਰ ਦਾ ਭਾਵ ਜਿਹੜਾ ਸਾਡੇ ਗਿਆਨ ਇੰਦਰੀਆਂ ਤੋਂ ਪਰੇ ਹੈ, ਜਿਹੜਾ ਸਾਡੇ ਸਾਡੀ ਸੋਚ ਤੋਂ, ਜਿਹੜਾ ਸਾਡੀ ਪਕੜ ਦੇ ਵਿੱਚ ਨਾ ਸੋਚਿਆ ਆ ਸਕਦਾ, ਨਾ ਪਕੜਿਆ ਆ ਸਕਦਾ। ਪਰ ਜੇ ਗੁਰੂ ਦੀ ਸੰਗਤ ਕਰ ਲਈਏ ਮਾਨਸਿਕ ਤੌਰ ਤੇ, ਉਸ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਸਕਦਾ ਹੈ। ਉਹਨੂੰ ਮਾਪਿਆ ਤੇ ਫਿਰ ਵੀ ਨਹੀਂ ਜਾ ਸਕਦਾ, ਪਰ ਉਹਦੇ ਨਾਲ ਅਸੀਂ ਮਿਲ ਸਕਦੇ ਹਾਂ। ਸਾਧ ਕੈ ਸੰਗ ਸਦਾ ਪਰਫਲੈ। ਪਰਫਲੈ ਦਾ ਭਾਵ ਹੁੰਦਾ ਖਿੜਿਆ ਰਹਿੰਦਾ ਬੰਦਾ। ਵੀ ਜਿਹੜਾ ਗੁਰੂ ਦੀ ਸੰਗਤ ਕਰ ਲਿਆ ਇਹਨੂੰ ਖਿਜਿਆ ਨਹੀਂ ਰਹਿੰਦਾ, ਉਹਦੇ ਅੰਦਰ ਹਰ ਵੇਲੇ ਈਰਖਾ ਨਫ਼ਰਤ ਨਹੀਂ ਦਿਸਦੀ। ਜਿਹੜਾ ਗੁਰੂ ਦੀ ਸੰਗਤ ਕਰਦਾ ਉਹ ਖਿੜਿਆ ਰਹਿੰਦਾ ਹਰ ਵੇਲੇ। ਸਾਧ ਕੈ ਸੰਗ ਆਵੇ ਬਸ ਪੰਚਾ। ਜਿਹੜੇ ਪੰਜ ਵਿਕਾਰ ਨੇ ਉਹ ਬਸ ਦੇ ਵਿੱਚ ਆ ਜਾਂਦੇ ਆ, ਕਾਬੂ ਦੇ ਵਿੱਚ ਆ ਜਾਂਦੇ ਆ ਜੇ ਗੁਰੂ ਦੀ ਸੰਗਤ ਹੋ ਜਾਏ ਤੇ। ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਪਾਤਸ਼ਾਹ ਜੀ ਕਹਿੰਦੇ ਜਿਹੜਾ ਗੁਰੂ ਦਾ ਸੰਗ ਕਰਦਾ ਨਾ, ਉਹਨੂੰ ਨਾਮ ਰੂਪੀ ਅੰਮ੍ਰਿਤ ਚੱਖਣ ਦਾ ਸਵਾਦ ਆ ਜਾਂਦਾ। ਭੁੰਚਾ ਦਾ ਭਾਵ ਚੱਖਿਆ, ਉਹਨੇ ਚੱਖ ਲਿਆ। ਸਾਧ ਸੰਗ ਹੋਏ ਸਭ ਕੀ ਰੇਨ। ਜਿਹੜਾ ਸੰਗਤ ਕਰਦਾ ਨਾ, ਉਹਦੇ ਅੰਦਰ ਨਿਮਰਤਾ ਆ ਜਾਂਦੀ ਹੈ। ਉਹ ਕਿਸੇ ਦੇ ਸਾਹਮਣੇ ਆਪਣੇ ਆਪ ਨੂੰ ਜਤਾਉਂਦਾ ਨਹੀਂ। ਜਿਹਨੇ ਗੁਰੂ ਦੀ ਸੰਗਤ ਕਰ ਲਈ ਨਾ, ਉਹ ਕਿਸੇ ਨੂੰ ਆਪਣੇ ਸਾਹਮਣੇ ਜਤਾ ਨਹੀਂ ਰਿਹਾ। ਇਹ ਸੱਚੀ ਏਦਾਂ ਹੁੰਦਾ? ਸੰਗਤ ਕਰਨ ਵਾਲਾ ਸੱਚੀ ਰੇਨ ਹੋ ਜਾਂਦਾ। ਸੰਗਤ ਕਰਨ ਵਾਲੇ ਦੇ ਮਨ ਦੇ ਵਿੱਚ ਸੱਚੀ ਨਿਮਰਤਾ ਆ ਜਾਂਦੀ ਹੈ। ਤੇ ਮੈਂ ਮਾਫੀ ਮੰਗ ਕੇ ਬੇਨਤੀ ਕਰਾਂ, ਜਿੰਨਾ ਅਹੰਕਾਰ ਸੰਗਤ ਕਰਨ ਵਾਲੇ ਦੇ ਵਿੱਚ ਹੁੰਦਾ, ਇੰਨਾ ਦੂਜੇ ਦੇ ਵਿੱਚ ਨਹੀਂ ਹੁੰਦਾ। ਜਿੰਨਾ ਅਹੰਕਾਰ ਸੇਵਾ ਕਰਨ ਵਾਲੇ ਦੇ ਵਿੱਚ ਨਾ, ਉਨਾ ਅਹੰਕਾਰ ਮੱਥਾ ਟੇਕਣ ਕੇ ਜਾਣ ਵਾਲੇ ਦੇ ਵਿੱਚ ਨਹੀਂ ਹੈ। ਤੁਸੀਂ ਵੇਖਿਆ ਹੋਵੇਗਾ ਦੋਵਾਂ ਦੇ ਵਿੱਚ ਦੇਖੋ ਕਿੰਨਾ ਅੰਤਰ ਹੈ। ਇੱਕ ਉਹ ਹੈ ਜਿਹਨੇ ਗੁਰਦੁਆਰੇ ਆ ਕੇ ਸਿਰਫ ਮੱਥਾ ਟੇਕਿਆ, ਉਹਨੇ ਕਦੇ ਕਿਸੇ ਕੰਮ ਨੂੰ ਹੱਥ ਨਹੀਂ ਪਾਇਆ। ਇੱਕ ਉਹ ਹੈ ਜਿਹੜਾ ਦਸ ਬਾਰਾਂ ਸਾਲ ਤੋਂ ਰੋਜ਼ ਭਾਂਡੇ ਮਾਂਜ ਰਿਹਾ। ਜਦੋਂ ਦੋਵਾਂ ਨੂੰ ਸਾਹਮਣੇ ਖੜਾ ਕਰਕੇ ਵੇਖੀਏ ਨਾ, ਤੇ ਵਿੱਚ ਇੱਕ ਦੇ ਵਿੱਚ ਅਹੰਕਾਰ ਨੱਕਾ ਨੱਕ ਭਰਿਆ ਹੋਇਆ। ਮੈਂ ਇਹ ਨਹੀਂ ਕਹਿੰਦਾ ਵੀ ਦੂਜਾ ਬਿਲਕੁਲ ਖਾਲੀ ਹੈ, ਹੋਏਗਾ ਦੂਜੇ ਵਿੱਚ ਵੀ। ਮੈਂ ਨਹੀਂ ਕਹਿੰਦਾ ਬਹੁਤ ਸਾਧ ਹੈ, ਹੋਏਗਾ, ਪਰ ਹੋਣਾ ਤੇ ਅੰਤਰ ਤੇ ਇੰਨਾ ਹੋਣਾ ਚਾਹੀਦਾ ਵੀ ਜਿਹਨੇ ਸੇਵਾ ਕਰ ਲਈ ਉਹ ਤੇ ਖਤਮ ਹੋ ਗਿਆ ਨਾ, ਉਹਦੇ ਅੰਦਰ ਤੇ ਹੰਕਾਰ ਹੋਣਾ ਹੀ ਨਹੀਂ ਚਾਹੀਦਾ। ਜਿਹੜਾ ਗੁਰਦੁਆਰੇ ਬੈਠਾ ਹੈ ਇੰਨੇ ਇੰਨਾ ਸਾਲ ਹੋ ਗਏ, ਉਹਦੇ ਵਿੱਚ ਹੰਕਾਰ ਕਿਉਂ? ਸਭ ਤੋਂ ਵੱਡੀ ਗੱਲ ਇਹ ਹੈ ਵੀ ਗੁਰੂ ਦਾ ਸੰਗ ਉਹਨੇ ਕੀਤਾ ਹੀ ਨਹੀਂ। ਇੰਨੇ ਸਾਲ ਸੇਵਾ ਕਰਦਾ ਰਿਹਾ, ਉਹ ਸੇਵਾ ਨੇ ਉਹਨੇ ਆਪਣੇ ਆਪ ਨੂੰ ਜ਼ਰੂਰ ਭਾਰਾ ਕਰ ਲਿਆ ਵੀ ਮੈਂ ਇੰਨੀ ਸੇਵਾ ਕਰ ਲਈ ਹੈ, ਮੈਂ ਇੰਨਾ ਕੁਝ ਇਕੱਠਾ ਕਰ ਲਿਆ। ਉਹਨੇ ਆਪਣੇ ਆਪ ਨੂੰ ਕਦੇ ਗਵਾਇਆ ਹੀ ਨਹੀਂ। ਉਹਨੇ ਸਭ ਤੋਂ ਵੱਡਾ ਕਾਰਨ ਇਹ ਹੈ ਨਾ, ਤੁਸੀਂ ਵੇਖੋ ਵੀ ਬੰਦਾ ਸੇਵਾ ਕਰਦਾ ਕਰਦਾ, ਸੇਵਾ ਤੇ ਕਰਨੀ ਇਸ ਵਾਸਤੇ ਹੈ। ਦੇਖੋ ਗੁਰੂ ਘਰ ਦੇ ਵਿੱਚ ਜਿਹੜੀ ਸੇਵਾ ਹੈ ਨਾ, ਉਹ ਹੁੰਦੀ ਇਸ ਵਾਸਤੇ ਵੀ ਬੰਦਾ ਆਪਣਾ ਅਹੰਕਾਰ ਛੱਡ ਦੇ। ਗੁਰਦੁਆਰੇ ਦੇ ਵਿੱਚ ਸੇਵਾ ਹੋ ਰਹੀ ਹੈ, ਮੰਨ ਲਓ ਸੰਗਤ ਪੋਚਾ ਲਾ ਰਹੀ ਹੈ, ਤੇ ਗੁਰਦੁਆਰੇ ਕੋਲ ਇੰਨੀ ਤਾਕਤ ਨਹੀਂ ਵੀ ਕੋਈ ਬੰਦਾ ਰੱਖ ਲੇ ਪੋਚਾ ਲਾਉਣ ਦੇ ਵਾਸਤੇ। ਸੰਗਤ ਲੰਗਰ ਵਰਤਾ ਰਹੀ ਹੈ, ਤੇ ਲੰਗਰ ਵਰਤਾਉਣ, ਉਸ ਦਿਨ ਆਪਾਂ ਲੰਗਰ ਵਰਤਾਉਣ ਦੀ ਵੀ ਗੱਲ ਕੀਤੀ ਸੀ ਵੀ ਕਿਉਂ ਲੰਗਰ ਵਰਤਾਇਆ ਜਾ ਰਿਹਾ। ਇੱਕ ਸਿੱਖ ਬਾਲਟੀ ਭਰ ਕੇ ਕਿਉਂ ਲੰਗਰ ਵਰਤਾਏਗਾ ਜਦੋਂ ਸੰਗਤ ਆਪ ਹੱਥੀਂ ਸੇਵਾ ਕਰ ਰਹੀ ਹੈ? ਉਹਦਾ ਕੁਝ ਭਾਵ ਹੈ। ਜਦੋਂ ਇੱਕ ਸਿੱਖ ਆ ਕੇ ਜੋੜੇ ਝਾੜ ਰਿਹਾ, ਉਹਦਾ ਕੀ ਭਾਵ ਹੈ? ਜਦੋਂ ਇੱਕ ਸਿੱਖ ਆਪਣੇ ਹੱਥੀਂ ਆ ਕੇ, ਜਦੋਂ ਅਸੀਂ ਭਾਂਡੇ ਮਾਂਜ ਰਹੇ ਹਾਂ, ਉਹਦਾ ਭਾਵ ਇਹ ਹੈ ਵੀ ਇਹ ਮਾਲਕ ਦਾ ਦਰ ਹੈ ਤੇ ਅਸੀਂ ਇਹਦੇ ਨੌਕਰ ਹਾਂ। ਜਦੋਂ ਅਸੀਂ ਇੱਥੇ ਆ ਕੇ ਸੇਵਾ ਕਰ ਰਹੇ ਹਾਂ ਨਾ, ਉਹਦਾ ਭਾਵ ਮਨ ਦੇ ਵਿੱਚ ਇਹ ਹੁੰਦਾ ਵੀ ਇਹ ਦਰ ਕਿਹਦਾ ਹੈ? ਰੱਬ ਦਾ, ਤੇ ਅਸੀਂ ਇਹਦੇ ਨੌਕਰ ਹਾਂ। ਸਾਨੂੰ ਭੁਲੇਖਾ ਇਹ ਪੈ ਜਾਂਦਾ ਵੀ ਜਦੋਂ ਮੈਂ ਦਸ ਬਾਰਾਂ ਦਿਨ ਸੇਵਾ ਕਰ ਲਈ ਤੇ ਮੈਂ ਮਾਲਕ ਹਾਂ, ਜਿਹੜੇ ਇੱਥੇ ਆ ਰਹੇ ਨੇ ਇਹ ਸਾਰੇ ਮੇਰੇ ਨੌਕਰ ਆ। ਇਹ ਅੰਤਰ ਪੈ ਜਾਂਦਾ ਸਾਡੇ ਵਿੱਚ। ਹੋਣਾ ਇਹ ਚਾਹੀਦਾ ਵੀ ਇਹ ਰੱਬ ਦਾ ਦਰ ਹੈ, ਜਿਹੜਾ ਰੱਬ ਦਾ ਦਰ ਹੈ ਉਹ ਸਭ ਦਾ ਦਰ ਹੈ। ਰੱਬ ਸਾਰਿਆਂ ਦਾ ਸਾਂਝਾ ਹੈ ਤੇ ਰੱਬ ਸਾਰਿਆਂ ਦਾ ਸਾਂਝਾ ਹੈ, ਤੇ ਜਿੱਥੇ ਆ ਕੇ ਸੰਗਤ ਬੈਠ ਰਹੀ ਹੈ ਸਾਰਾ ਕੁਝ ਸੰਗਤ ਦਾ ਆ। ਤੇ ਹੋਣਾ ਕੀ ਚਾਹੀਦਾ ਵੀ ਜਿਹੜੇ ਲੰਗਰ ਖਾ ਰਹੇ ਆ ਇਹ ਮਾਲਕ ਨੇ ਤੇ ਮੈਂ ਇਹਨਾਂ ਦਾ ਨੌਕਰ। ਇਸ ਕਰਕੇ ਸੇਵਾ ਕਰਨੀ ਗੁਰਦੁਆਰੇ ਆ ਕੇ। ਕੋਈ ਕਰੋੜਪਤੀ ਆ, ਕੋਈ ਉੱਚੀ ਪੋਸਟ ਤੇ ਬੈਠਾ ਆ, ਕਿਤੇ ਵੀ ਬੈਠਾ ਆ, ਜਦੋਂ ਉਹ ਸੇਵਾ ਕਰ ਰਿਹਾ ਨਾ, ਉਹਦੇ ਮਨ ਦੇ ਵਿੱਚ ਇਹ ਭਾਵਨਾ ਹੋਣੀ ਬੜੀ ਜ਼ਰੂਰੀ ਹੈ, ਇਹ ਦਰ ਜਿਹੜਾ ਹੈ ਉਹ ਰੱਬ ਦਾ ਹੈ ਔਰ ਰੱਬ ਦੇ ਦਰ ਤੇ ਸੰਗਤ ਦਾ ਸਾਰਾ ਕੁਝ ਹੁੰਦਾ ਹੈ ਤੇ ਸੰਗਤ ਮਾਲਕ ਤੇ ਮੈਂ ਨੌਕਰ ਹਾਂ। ਜੇ ਇਹ ਭਾਵਨਾ ਸਾਡੇ ਮਨ ਦੇ ਵਿੱਚ ਆ ਰਹੀ ਹੈ ਤੇ ਕੀਤੀ ਹੋਈ ਸੇਵਾ ਸਫਲ ਆ।
ਜੇ ਸਾਡੇ ਮਨ ਦੇ ਵਿੱਚ ਭਾਵਨਾ ਇਹ ਆ ਰਹੀ ਹੈ ਮੇਰੇ ਹੱਥ ਦੇ ਵਿੱਚ ਬਾਲਟੀ ਆ ਗਈ ਤੇ ਮੈਂ ਮਾਲਕ ਹੋ ਗਿਆ ਤੇ ਖਾਣ ਵਾਲਾ ਮੇਰੇ ਤੋਂ ਮੰਗੇ, ਤੇ ਫਿਰ ਇਹ ਮੰਨ ਲਓ ਵੀ ਸਾਡਾ ਮੀਟਰ ਨਾ ਉਲਟਾ ਚੱਲ ਰਿਹਾ। ਸਾਨੂੰ ਜਿਹੜੀ ਚੀਜ਼ ਆ ਕੇ ਘਟਾਣੀ ਚਾਹੀਦੀ ਸੀ ਨਾ, ਉਹ ਚੀਜ਼ ਸਾਡੇ ਅੰਦਰ ਵੱਧ ਰਹੀ ਹੈ, ਇਹਦਾ ਮਤਲਬ ਮੀਟਰ ਉਲਟਾ ਚੱਲ ਰਿਹਾ। ਇਹ ਵੱਧਦੀ ਜਾਏਗੀ, ਅਹੰਕਾਰ ਵੱਧਦਾ ਜਾਏਗਾ। ਅਹੰਕਾਰ ਟੀਸੀ ਤੇ ਪਹੁੰਚ ਚੁੱਕਿਆ ਸਾਡਾ। ਅਸੀਂ ਸੇਵਾਦਾਰ ਬਣਦੇ ਬਣਦੇ ਕਦੋਂ ਮਾਲਕ ਬਣ ਗਏ ਸਾਨੂੰ ਪਤਾ ਹੀ ਨਹੀਂ ਲੱਗਾ। ਮੈਂ ਬੜੀ ਪਿਆਰੀ ਗੱਲ ਸੋਚ ਰਿਹਾ ਸੀ, ਜਿਹੜਾ ਗੁਰਦੁਆਰਾ ਹੈ ਨਾ ਗੁਰਦੁਆਰਾ, ਜੇ ਸਾਨੂੰ ਇਸ ਗੱਲ ਦੀ ਸਮਝ ਆ ਜਾਏ, ਗੁਰਦੁਆਰਾ ਸਾਹਿਬ ਦੁਨੀਆ ਦੇ ਵਿੱਚ ਵਾਹਿਦ ਇੱਕ ਇਹੋ ਜਿਹਾ ਧਾਰਮਿਕ ਸਥਾਨ ਹੈ ਜਿਹਨੂੰ ਹਰ ਧਰਮ ਦਾ ਬੰਦਾ ਕਹਿ ਸਕਦਾ ਵੀ ਇਹ ਸਾਡਾ ਆ। ਹਰ ਧਰਮ ਦਾ ਬੰਦਾ ਇਹ ਕਹਿ ਸਕਦਾ ਵੀ ਇਹ ਸਾਡਾ ਆ, ਬਾਕੀ ਕਿਸੇ ਵਾਸਤੇ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਇਹ ਦਰ ਹੀ ਹੈ ਜਿਹੜਾ ਸਾਰਿਆਂ ਨੂੰ ਇੱਕੋ ਤਰੀਕੇ ਦੇ ਨਾਲ ਆਵਾਜ਼ ਮਾਰਦਾ। ਕੇਵਲ ਗੁਰੂ ਹੀ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਮਹਾਰਾਜ ਸਾਰਿਆਂ ਨੂੰ ਇਹ ਕਹਿ ਕੇ ਆਵਾਜ਼ ਮਾਰਦਾ ਵੀ ਇੱਥੇ ਤੁਹਾਡੀ ਜ਼ਾਤ ਮਜ਼ਹਬ ਕੋਈ ਵੀ ਨਹੀਂ ਪੁੱਛਿਆ ਜਾਏਗਾ, ਤੁਸੀਂ ਆਓ, ਇੱਥੇ ਤੁਹਾਨੂੰ ਤੁਹਾਡਾ ਬਣਦਾ ਸਤਿਕਾਰ ਮਿਲੇਗਾ। ਬਾਕੀ ਕੋਈ ਨਹੀਂ ਕਹਿੰਦੇ। ਜਦੋਂ ਇਸ ਦਰ ਤੋਂ ਕਾਣੀ ਵੰਡ ਹੋਏਗੀ ਤੇ ਫਿਰ ਤੇ ਔਖਾ ਹੈ ਨਾ, ਲੋਕੀ ਕਰਨ ਤੇ ਫੱਬਦਾ ਹੈ, ਇੱਥੇ ਨਹੀਂ ਚੱਲੇਗੀ। ਸਾਹਿਬ ਨੇ ਜਿਹੜੀ ਬਖਸ਼ਿਸ਼ ਕੀਤੀ, ਮਹਾਰਾਜ ਕਹਿੰਦੇ ਜਦੋਂ ਗੁਰੂ ਦਾ ਸੰਗ ਕਰ ਲਿਆ ਨਾ, ਤੇ ਗੁਰੂ ਦਾ ਸੰਗ ਕਰਦਿਆਂ ਅਸੀਂ ਚਰਨਾਂ ਦੀ ਧੂੜ ਬਣਨਾ ਆ, ਕਿਸੇ ਦੇ ਸਿਰ ਤੇ ਨਹੀਂ ਬੈਠਣਾ। ਚਰਨਾਂ ਦੀ ਧੂੜ ਦਾ ਭਾਵ ਹੈ ਤੁਸੀਂ ਮਾਲਕ ਤੇ ਮੈਂ ਤੁਹਾਡੇ ਚਰਨਾਂ ਦੇ ਵਿੱਚ। ਸਾਹਿਬ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦੀ ਸੰਗਤ ਕਰਦਾ, ਸਾਧ ਸੰਗ ਹੋਏ ਸਭ ਕੀ ਰੇਨ, ਸਾਧ ਕੈ ਸੰਗ ਮਨੋਹਰ ਬੈਨ। ਜਿਹੜਾ ਗੁਰੂ ਦੀ ਸੰਗਤ ਕਰਦਾ ਨਾ, ਉਹਦੇ ਬੋਲ ਬੜੇ ਮਿੱਠੇ ਹੁੰਦੇ ਆ। ਸੰਗਤ ਕਰਨ ਵਾਲੇ ਦੇ ਬੋਲ ਬੜੇ ਮਿੱਠੇ ਹੁੰਦੇ ਆ ਜੀ। ਗੁਰਦੁਆਰੇ ਆਇਆ ਸਾਡੇ ਬੋਲਾਂ ਦਾ ਬਹੁਤ ਮਾਇਨੇ। ਚਲੋ ਸਮਾਂ ਹੋ ਰਿਹਾ, ਮੈਂ ਇਹ ਵੀ ਬੇਨਤੀ ਕਰਦਾ ਕਿਉਂਕਿ ਬੜੀਆਂ ਚੀਜ਼ਾਂ ਮੈਂ ਵੇਖੀਆਂ ਨੇ, ਮੈਂ ਤਾਂ ਕਰਕੇ ਸੰਗਤ ਦੇ ਸਾਹਮਣੇ ਰੱਖਦਾ ਹੁੰਨਾ। ਇਹਨੂੰ ਕੋਈ ਪਰਸਨਲੀ ਨਾ ਲਿਓ, ਭਾਈ ਸਾਨੂੰ ਸੁਣਾ ਰਿਹਾ। ਉਹਦਾ ਵੀ ਲੈ ਵੀ ਲਓਗੇ ਤਾਂ ਮੈਂ ਸੁਣਾ ਹੀ ਤੁਹਾਨੂੰ ਰਿਹਾ, ਮੈਨੂੰ ਰੱਖਿਆ ਹੀ ਤੁਹਾਨੂੰ ਸੁਣਾਉਣ ਦੇ ਵਾਸਤੇ, ਮੈਨੂੰ ਤੇ ਤਨਖਾਹ ਮਿਲਦੀ ਹੈ ਤੁਹਾਨੂੰ ਸੁਣਾਉਣ ਵਾਸਤੇ। ਮਨੋਹਰ ਬੈਨ। ਜਦੋਂ ਅਸੀਂ ਗੁਰਦੁਆਰੇ ਸੇਵਾ ਕਰ ਰਹੇ ਹਾਂ ਨਾ, ਜਦੋਂ ਅਸੀਂ ਲੰਗਰ ਵਰਤਾ ਰਹੇ ਹਾਂ, ਕੋਈ ਵੀ ਸੇਵਾ ਕਰ ਰਹੇ ਹਾਂ, ਸਾਡੇ ਬੋਲ ਮਿੱਠੇ ਹੋਣੇ ਚਾਹੀਦੇ। ਕਿਉਂ? ਕਿਉਂਕਿ ਜਦੋਂ ਤੁਸੀਂ ਗੁਰਦੁਆਰੇ ਸੇਵਾ ਕਰ ਰਹੇ ਹੋ ਨਾ, ਤੁਸੀਂ ਇਕੱਲੇ ਨਹੀਂ ਹੋ, ਤੁਸੀਂ ਕੌਮ ਨੂੰ ਰਿਪਰੈਜ਼ੈਂਟ ਕਰ ਰਹੇ ਹੋ।
ਤੁਸੀਂ ਆਪਣੇ ਘਰ ਖੜ ਕੇ ਕਿਸੇ ਨੂੰ ਮਾੜਾ ਬੋਲ ਦੋ ਤੇ ਉਹ ਕਹੋਗੇ ਫਲਾਣੇ ਦਾ ਘਰ ਹੈ, ਉਹ ਤੁਸੀਂ ਉੱਥੇ ਤੁਸੀਂ ਇਕੱਲੇ ਹੋ। ਮੈਂ ਇਹ ਨਹੀਂ ਕਹਿੰਦਾ ਵੀ ਰੱਜ ਕੇ ਬੋਲ ਲਓ, ਉਹ ਤੁਹਾਡਾ ਪਰਸਨਲ ਮਾਮਲਾ ਹੈ, ਤੁਸੀਂ ਕੁਝ ਵੀ ਕਰੋ। ਜਦੋਂ ਤੁਸੀਂ ਗੁਰਦੁਆਰੇ ਬਹਿ ਕੇ ਕਿਸੇ ਨੂੰ ਮਾੜਾ ਬੋਲ ਰਹੇ ਹੋ ਨਾ, ਤੇ ਬਾਹਰ ਜਾ ਕੇ ਬੰਦਾ ਇਹ ਨਹੀਂ ਕਹੇਗਾ ਮੈਨੂੰ ਫਲਾਣੇ ਸਿੰਘ ਨੇ ਮਾੜਾ ਬੋਲਿਆ। ਬਾਹਰ ਜਾ ਕੇ ਬੰਦੇ ਨੇ ਇਹ ਨਹੀਂ ਕਹਿਣਾ ਵੀ ਮੇਰਾ ਨਾਂ ਲੈ ਕੇ ਵੀ ਉੱਥੇ ਨਵਨੀਤ ਸਿੰਘ ਬੜਾ ਮਾੜਾ ਬੋਲਦਾ ਨਾ, ਉਹ ਕਹੇਗਾ ਮੈਂ ਗੁਰਦੁਆਰੇ ਗਿਆ, ਉਹਨੇ ਮੇਰੇ ਨਾਲ ਬੜੀ ਮਾੜੀ ਕੀਤੀ। ਜਿਹੜਾ ਦੂਜੇ ਧਰਮ ਦਾ ਬੰਦਾ ਉਹ ਕਹੇਗਾ ਮੈਂ ਸਰਦਾਰਾਂ ਕੋਲ ਗਿਆ, ਬੜੇ ਮਾੜੇ ਹੁੰਦੇ। ਹੁਣ ਸਾਡੀ ਇੱਕ ਛੋਟੀ ਜਿਹੀ ਗਲਤੀ, ਸਾਡੀ ਜ਼ੁਬਾਨ ਤੋਂ ਨਿਕਲਿਆ ਹੋਇਆ ਮਾੜਾ ਜਿਹਾ ਬੋਲ ਜਿਹਦਾ ਸਾਨੂੰ ਪਤਾ ਵੀ ਨਹੀਂ ਵੀ ਅਸੀਂ ਕੀ ਬੋਲ ਦਿੱਤਾ, ਉਹਦਾ ਪੂਰੀ ਕੌਮ ਦੇ ਉੱਤੇ ਕੀ ਅਸਰ ਪੈ ਰਿਹਾ। ਅਸੀਂ ਤੇ ਮਾੜਾ ਜਿਹਾ ਗੁੱਸੇ 'ਚ ਹੱਥ ਧੱਕਾ ਮਾਰ ਕੇ ਚੱਲ ਪਰੇ ਹੋ, ਅਸੀਂ ਤੇ ਇਹ ਕਹਿ ਕੇ ਭੁੱਲ ਵੀ ਗਏ। ਪਰ ਉਹਨੇ ਜਦੋਂ ਬਾਹਰ ਜਾ ਕੇ ਦੱਸਿਆ ਨਾ ਗੁਰਦੁਆਰੇ ਮੇਰੇ ਨਾਲ ਏਦਾਂ ਹੋਇਆ, ਤੇ ਦੂਜਾ ਕਹੇਗਾ ਨਹੀਂ ਮੈਂ ਤੇ ਇਹ ਸੁਣਿਆ ਵੀ ਗੁਰਦੁਆਰੇ ਦੇ ਵਿੱਚ ਤੇ ਉਹ ਬੜੇ ਪਿਆਰ ਦੇ ਨਾਲ ਕੋਲ ਬਿਠਾ ਕੇ ਉਹਨਾਂ ਨੂੰ ਬਰਾਬਰ ਬਿਠਾ ਕੇ ਪ੍ਰਸ਼ਾਦਾ ਛਕਾਉਂਦੇ। ਕਹਿੰਦਾ ਭਾਈ ਤੂੰ ਸੁਣਿਆ ਹੋਏਗਾ, ਮੇਰੇ ਨਾਲ ਤੇ ਵਾਪਰਿਆ। ਉਹ ਕਹਿੰਦਾ ਮੈਂ ਸੁਣਿਆ ਸੀ। ਕਹਿੰਦਾ ਤੂੰ ਸੁਣਿਆ, ਮੇਰੇ ਨਾਲ ਵਾਪਰਿਆ। ਹੁਣ ਸਾਡਾ ਇੱਕ ਮਿੱਠਾ ਬੋਲ ਤੇ ਸਾਡਾ ਇੱਕ ਕੌੜਾ ਬੋਲ ਸਾਨੂੰ ਕਿੱਥੋਂ ਤੋਂ ਕਿੱਥੇ ਲੈ ਕੇ ਜਾ ਸਕਦਾ। ਸਤਿਗੁਰੂ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਸੰਗ ਕਰ ਲਏ ਨਾ, ਉਹਦੇ ਬੋਲ ਬੜੇ ਮਿੱਠੇ ਹੁੰਦੇ, ਉਹਦੀ ਜ਼ੁਬਾਨ ਦੇ ਵਿੱਚ ਮਿਠਾਸ ਹੁੰਦੀ ਹੈ। ਸਾਧ ਕੈ ਸੰਗ ਨਾ ਕਤਹੂ ਧਾਵੈ, ਜਿਹੜਾ ਮਨ ਹੈ ਨਾ, ਉਹ ਜਿਹੜਾ ਗੁਰੂ ਦਾ ਸੰਗ ਕਰ ਲਏ ਉਹਦਾ ਮਨ ਕਿਤੇ ਨਹੀਂ ਡੋਲਦਾ। ਸਾਧ ਕੈ ਸੰਗ ਅਸਥਿਰ ਮਨ ਪਾਵੈ, ਉਹਦਾ ਮਨ ਟਿਕ ਜਾਂਦਾ ਹੈ, ਅਸਥਿਰ ਹੋ ਜਾਂਦਾ ਹੈ। ਸਾਧ ਕੈ ਸੰਗ ਮਾਇਆ ਤੇ ਭਿੰਨ, ਜਿਹੜਾ ਗੁਰੂ ਦਾ ਸੰਗ ਕਰ ਲਏ ਉਹ ਮਾਇਆ ਤੋਂ ਭਿੰਨ ਹੋ ਜਾਂਦਾ ਹੈ, ਮਾਇਆ ਉਹਦੇ ਜੀਵਨ ਦੇ ਉੱਤੇ ਪ੍ਰਭਾਵ ਨਹੀਂ ਪਾਉਂਦੀ। ਸਾਧ ਸੰਗ ਨਾਨਕ ਪ੍ਰਭ ਸੁਪ੍ਰਸੰਨ, ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਉਹਨਾਂ ਦੇ ਉੱਤੇ ਦਇਆਵਾਨ ਹੁੰਦਾ ਹੈ ਜਿਹੜੇ ਸੰਗਤ ਕਰਦੇ ਆ, ਜਿਹੜੇ ਸੰਗਤ ਦੇ ਵਿੱਚੋਂ ਗੁਰੂ ਕੇ ਬਚਨ ਨੂੰ ਕਮਾਉਂਦੇ ਆ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।